ਗਾਣੇ ਦਿਲ ਨਹੀਂ ਟੁੱਟਿਆ ਸੀ ਯਾਰ, ਇਹ ਫੀਲ
ਦਿਲ ਟੁੱਟਿਆ ਸੀ ਨਾ? ਹਾਂ, ਕਿਸੇ ਹੋਰ, ਕਿਸੇ ਨਹੀਂ ਨਹੀਂ, ਕਿਸੇ ਕੁੜੀ ਨੇ ਕਿਸੇ ਹੋਰ ਦੇ ਨਾਂ ਦੀ ਤਲੀਆਂ ਤੇ ਮਹਿੰਦੀ ਲਵਾ ਲਈ ਸੀ।
ਯਾਰ, ਫਿਰ ਉਹੀ ਗੱਲਾਂ। ਉਹ ਤੈਨੂੰ ਦਿਲ ਦੇ ਖੂਨ ਦੀ ਮਹਿੰਦੀ ਦਿੰਦੇ ਤਲੀਆਂ ਉੱਤੇ ਲਾਉਣ ਲਈ।
ਇਹ ਗਾਣਾ ਭਾਵੇਂ ਸੈਡ ਰੋਮਾਂਟਿਕ ਆ, ਬਟ ਮੈਂ ਹੱਸ ਕੇ ਦੱਸਦੀ ਪਈ ਆ, one of my favourite Song ਆ, ਪਤਾ ਹੈ।
ਹਾਏ ਹਾਏ, ਆਹ ਜਿਹੜੀ ਤੂੰ ਅਖੀਰਲੀ ਗੱਲ ਕੀਤੀ ਨਾ, ਇਹਨੇ ਮੈਨੂੰ ਕੀਲ ਲਿਆ ਈ।
ਆਹਾਂ।
ਅੱਜ ਆਪਾਂ ਇਸ ਕਰਕੇ ਬੈਠੇ ਆ ਔਰ ਥੋੜਾ ਵੱਖਰੇ ਤਰੀਕੇ ਨਾਲ ਤਾਂ ਬੈਠੇ ਆ ਵੀ ਹੁਣ ਅਸੀਂ ਨਾ ਜਿਹੜੇ ਸਾਡੇ ਐਰਾ ਦੇ ਸੌਂਗਸ ਨੇ, ਯਾਨੀ ਕਿ 90s ਵਾਲੇ, 2000 ਸਨ ਵਾਲੇ, ਉਹਨਾਂ ਬਾਰੇ ਆਪਾਂ ਜ਼ਿਕਰ ਕਰਿਆ ਕਰਨਾ ਕਿ ਕਿਹੜਾ ਗਾਣਾ ਤੁਹਾਡੇ ਟਾਈਮ ਤੇ ਫੇਵਰੇਟ ਰਿਹਾ।
ਹੂੰ ਹੂੰ ਯੈਸ। ਹਾਂ, ਐਜ਼ ਵੈਲ ਸਟਾਰਟਿੰਗ ਦੇ ਵਿੱਚ ਦੱਸ ਦਿੰਦੇ ਆਪਾਂ, ਜੇਕਰ ਤੁਹਾਨੂੰ ਲੱਗਦਾ ਹੈ ਤੁਹਾਡਾ ਕੋਈ ਫੇਵਰੇਟ ਗੀਤ ਆ ਜਿਹਦਾ ਤੁਸੀਂ ਚਾਹੁੰਦੇ ਹੋ ਰਿਵਿਊ ਕੀਤਾ ਜਾਵੇ, ਹੈ ਨਾ, ਸੋ ਤੁਸੀਂ ਕਮੈਂਟ ਬਾਕਸ ਦੇ ਵਿੱਚ ਸਾਨੂੰ ਦੱਸ ਵੀ ਸਕਦੇ ਹੋ।
ਬਿਲਕੁਲ ਸਹੀ ਗੱਲ ਆ। ਸੋ ਜਿਹੜਾ ਗਾਣਾ ਮੈਂ ਗਾਇਆ, ਇਸ ਗਾਣੇ ਨੂੰ ਬੜੀ ਸੋਹਣੀ, ਬੜੀ ਸੁਰੀਲੀ, ਬੜੀ ਮਿੱਠੀ ਆਵਾਜ਼ ਨਾਲ ਤੁਸੀਂ ਸੁਣਿਆ ਹੋਊਗਾ।
ਹੂੰ ਹੂੰ ਹੂੰ
ਸਨ 2000 ਦੇ ਵਿੱਚ ਇਹ ਗਾਣਾ ਆਇਆ ਸੀ, 25 ਮਈ ਤਰੀਕ ਸੀ, ਮਈ ਦਾ ਮਹੀਨਾ ਸੀਗਾ ਤੇ ਗਾਇਆ ਆ davinder kohinoor ਹੋਣਾ ਨੇ, ਲੈਜੈਂਡਰੀ ਆਰਟਿਸਟ ਪੰਜਾਬੀ ਇੰਡਸਟਰੀ ਦੇ ਔਰ ਸੈਡ ਰੋਮਾਂਟਿਕ ਗਾਣਿਆਂ ਦੇ ਕਿੰਗ ਕਿਹਾ ਜਾਂਦਾ ਸੀ।
ਜੀ। ਹੂੰ ਹੂੰ ਜੀ। ਬਾਦਸ਼ਾਹ ਜੀ, ਤੇ ਲਿਖਿਆ ਬਹੁਤ ਹੀ ਪਿਆਰੇ, ਬਹੁਤ ਹੀ ਪਿਆਰੇ ਇਨਸਾਨ ਨੇ ਬਚਨ ਬੇਦਿਲ ਜੀ ਹੋਣਾ ਨੇ।
ਤੇ ਮਿਊਜ਼ਿਕ ਕੀਤਾ ਸੀਗਾ ਮਦਨ ਸ਼ੌਂਕੀ ਸਾਹਿਬ ਨੇ। ਔਰ ਇਹ ਦਿਲ ਦੇ ਖੂਨ ਦੀ ਮਹਿੰਦੀ ਐਲਬਮ ਆਈ ਸੀਗੀ, ਇਹਦੇ ਵਿੱਚ ਟੋਟਲ 8 ਗਾਣੇ ਸੀਗੇ ਔਰ ਇਹਦੇ ਐਲਬਮ ਦਾ ਜਿਹੜਾ ਹਰ ਇੱਕ ਗਾਣਾ ਆ ਉਹਦੀ ਡਿਊਰੇਸ਼ਨ 4 ਮਿੰਟ ਤੋਂ ਉੱਪਰ ਸੀਗੀ।
ਜੀ। ਹੂੰ ਉਹ ਤੇ ਇਸ ਗਾਣੇ ਦੀ ਡਿਊਰੇਸ਼ਨ ਹੈਗੀ ਹੈ 6 ਮਿੰਟ ਅਰਾਊਂਡ।
ਹਾਂ, ਮਤਲਬ 6 ਤੋਂ 6.5 ਮਿੰਟ ਦੇ ਤਕਰੀਬਨ ਤਕਰੀਬਨ ਹੈਗਾ ਆ।
ਹਾਂ, ਅਰਾਊਂਡ। ਹੂੰ
ਸੋ ਦਿਲ ਦੇ ਖੂਨ ਦੀ ਮਹਿੰਦੀ ਦਿੰਦੇ ਤੈਨੂੰ ਤਲੀਆਂ ਉੱਤੇ ਲਾਉਣ ਲਈ, ਜਦੋਂ ਇਹ ਗਾਣਾ ਆਪਾਂ ਕਿਤੇ ਉਸ ਵੇਲੇ ਦੇ ਵਿੱਚ ਕਿਤੇ ਬੱਸ 'ਚ ਸੁਣਨਾ ਤੇ ਬੱਸਾਂ 'ਚ ਇਦਾਂ ਦੇ ਗਾਣੇ ਚੱਲਦੇ ਹੁੰਦੇ ਸੀ।
ਟੁੱਟੇ ਦਿਲਾਂ ਦੀ ਧੜਕਣ।
ਹਾਏ ਹੋਏ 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 ਹੋਏ।
ਅੱਛਾ, ਇੱਕ ਹੋਰ ਗੱਲ ਆ ਕਿ 6.5 ਮਿੰਟ ਦਾ ਗਾਣਾ, ਅੱਜ ਕੱਲ੍ਹ ਰੀਲਾਂ ਦਾ ਜ਼ਮਾਨਾ ਹੈ, 30 ਸੈਕਿੰਡ ਨਹੀਂ ਅਸੀਂ ਵੇਟ ਕਰਦੇ, 30 ਸੈਕਿੰਡ ਵੀ ਬਹੁਤ ਜ਼ਿਆਦਾ ਹੈ, 10 ਸੈਕਿੰਡ ਹੀ ਨਹੀਂ ਵੇਟ ਕਰਦੇ ਹੈਗੇ, ਪਰ ਉਦੋਂ ਅਸੀਂ 6-6 6.5 ਮਿੰਟ ਦੇ ਗੀਤ ਸੁਣ ਲੈਂਦੇ ਸੀਗੇ।
ਹਾਂ ਹਾਂ ਬਿਲਕੁਲ, ਤੁਸੀਂ ਦੇਖੋ ਮਤਲਬ ਇੰਨੇ ਸੋਹਣੇ ਗਾਣੇ ਹੁੰਦੇ ਸੀਗੇ, ਗਾਣਿਆਂ ਦੀਆਂ ਤਰਜ਼ਾਂ ਸਾਨੂੰ ਯਾਦ ਹੋ ਜਾਂਦੀਆਂ ਸੀਗੀਆਂ।
ਹਾਂ।
ਮਤਲਬ ਕੱਲੀ ਕੱਲੀ ਤਰਜ਼, ਕੱਲਾ ਕੱਲਾ ਮਿਊਜ਼ਿਕ, ਹਾਰਮੋਨੀਅਮ ਦਾ ਪੀਸ। ਔਰ ਸਟੂਡੀਓ ਦੇ ਵਿੱਚ ਜਦੋਂ ਉਦੋਂ ਗਾਣੇ ਬਣਦੇ ਹੁੰਦੇ ਸੀਗੇ, ਕਈ ਵਾਰ ਆਪਾਂ YouTube ਤੇ ਵੀਡੀਓਜ਼ ਵੀ ਦੇਖਦੇ ਹਾਂ ਪੁਰਾਣੇ ਮਿਊਜ਼ਿਕ ਡਾਇਰੈਕਟਰਸ ਦੀਆਂ, ਜਿਹੜੇ ਆਪਣੇ ਆਰਟਿਸਟਾਂ ਦੀ ਪ੍ਰੋਪਰ ਤਿਆਰੀ ਕਰਾਉਂਦੇ ਸੀ।
ਹੂੰ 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 ਹਾਂ, ਮਤਲਬ ਕਿ ਇੱਕ ਅਲੱਗ ਹੀ ਮਾਹੌਲ ਹੁੰਦਾ ਸੀ। ਹੁਣ ਵੀ ਮਾਹੌਲ ਵਧੀਆ, ਇਦਾਂ ਦੀ ਗੱਲ ਨਹੀਂ ਹੈਗੀ, ਬਟ ਉਹ ਨਾ ਸਾਡੇ ਦਿਲਾਂ ਤੇ ਛਾਏ ਹੋਏ ਨੇ, ਇਦਾਂ ਦੇ ਗਾਣੇ ਨੇ।
ਹੁਣ ਅੱਜ ਸਾਡੇ ਕੋਲੇ ਨਾ ਮਤਲਬ ਚੋਇਸਿਸ ਬਹੁਤ ਹੋ ਗਈਆਂ ਨੇ ਤੇ ਅਸੀਂ ਉਹਨਾਂ ਚੋਇਸਿਸ ਦੇ ਵਿੱਚ ਕਈ ਵਾਰੀ ਕਨਫਿਊਜ਼ ਹੋ ਜਾਂਦੇ ਵੀ ਕਿਹਨੂੰ ਸੁਣੀਏ ਤੇ ਕਿਹਨੂੰ ਨਾ ਸੁਣੀਏ।
ਹੂੰ ਕਿਹਨੂੰ ਨਾ ਸੁਣੀਏ।
ਉਦੋਂ ਆਰਟਿਸਟ ਵੀ ਗਿਣੇ ਚੁਣੇ ਹੁੰਦੇ ਸੀਗੇ, ਮਿਊਜ਼ਿਕ ਡਾਇਰੈਕਟਰ ਵੀ ਗਿਣੇ ਚੁਣੇ ਹੁੰਦੇ ਸੀ ਔਰ ਡੇ ਬਾਏ ਡੇ ਸਾਡੀ ਇੰਡਸਟਰੀ ਨੇ ਗਰੋ ਕੀਤਾ।
ਹੂੰ ਹੂੰ
ਹੁਣ ਸਾਡੇ ਕੋਲ ਬਹੁਤ ਸਾਰੀਆਂ ਕਹਿ ਸਕਦੇ ਕਿ ਮਿਊਜ਼ਿਕ ਕੰਪਨੀਆਂ ਨੇ, ਸਿੰਗਰਸ ਨੇ, ਮਿਊਜ਼ਿਕ ਕੰਪੋਜ਼ਰ ਨੇ, ਪਰ ਆਪਾਂ ਗੱਲ ਕਰ ਰਹੇ ਹਾਂ davinder kohinoor ਸਾਹਿਬ ਦੀ।
ਹੂੰ ਜੀ। ਐਜ਼ ਵੈਲ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਹੁਣ ਅਸੀਂ ਸਿਰਫ ਨਵੇਂ ਗਾਣਿਆਂ ਦੇ ਰਿਵਿਊ ਨਹੀਂ ਕਰਿਆ ਕਰਾਂਗੇ, ਉਹ ਤਾਂ ਕਰਾਂਗੇ ਹੀ ਕਰਾਂਗੇ, ਬਟ ਜਿਹੜੇ ਪੁਰਾਣੇ ਗਾਣੇ ਆ, ਐਵਰਗ੍ਰੀਨ ਸੌਂਗਸ ਨੇ, ਹੈ ਨਾ, 90s ਦੇ, ਹੈ ਨਾ, ਲਾਈਕ ਜਿਹੜੇ ਸਾਨੂੰ ਬਹੁਤ ਚੰਗੇ ਲੱਗਦੇ ਆ, ਉਹਨਾਂ ਦੇ ਰਿਵਿਊਜ਼ ਵੀ ਕਰਿਆ ਕਰਾਂਗੇ ਆਪਾਂ।
ਹਾਂ ਹਾਂ, ਔਰ ਤੁਸੀਂ ਦੱਸਣਾ ਕਮੈਂਟ ਕਰਕੇ ਵੀ ਤੁਸੀਂ ਕਿਹੜੇ ਗਾਣੇ ਦਾ ਰਿਵਿਊ ਚਾਹੁੰਦੇ।
ਚਾਹੁੰਦੇ ਹੋ
ਇਹ ਗਾਣਾ ਇੰਨਾ ਪਿਆਰਾ ਆ, ਤੁਸੀਂ ਅੱਜ ਵੀ ਇਸ ਗਾਣੇ ਨੂੰ ਲਾ ਕੇ ਜ਼ਰੂਰ ਸੁਣਿਓ। ਜਿਨ੍ਹਾਂ ਨੇ ਨਹੀਂ ਸੁਣਿਆ, ਤੁਹਾਨੂੰ ਦਿਲ ਨੂੰ ਸਕੂਨ ਮਿਲੂਗਾ ਔਰ ਤੁਹਾਨੂੰ ਇੱਕ ਨਾ ਰੋਮਾਂਟਿਕ ਜਿਹੀ ਫੀਲਿੰਗ ਆਊਗੀ ਵੀ ਤੁਹਾਡਾ ਵੀ ਦਿਲ ਟੁੱਟਾ ਹੁੰਦਾ ਹਨਾ।
ਜੀ? ਇਹ ਨਾ ਇਹ ਆਪਣੇ ਟਾਈਮ ਦੀਆਂ ਗੱਲਾਂ ਦੱਸਦਾ ਪਿਆ ਨਾ ਵੀ ਹਾਂ ਮੈਂ ਬਹੁਤ ਸੁਣਿਆ ਇਹ ਗੀਤ।
ਸੋ ਹਾਂ, ਬਹੁਤ ਸੁਣਿਆ ਯਾਰ ਗਾਣੇ, ਦਿਲ ਨਹੀਂ ਟੁੱਟਿਆ ਹੀ ਯਾਰ ਇਹ ਫੀਲ
ਦਿਲ ਟੁੱਟਿਆ ਸੀ ਨਾ? ਹਾਂ, ਕਿਸੇ ਹੋਰ, ਕਿਸੇ ਨਹੀਂ ਨਹੀਂ ਕਿਸੇ ਕੁੜੀ ਨੇ ਕਿਸੇ ਹੋਰ ਦੇ ਨਾਂ ਦੀ ਤਲੀਆਂ ਤੇ ਮਹਿੰਦੀ ਲਵਾ ਲਈ ਸੀ।
ਯਾਰ, ਫਿਰ ਉਹੀ ਗੱਲਾਂ। ਅੱਛਾ, ਏਡੇ ਏਡੇ ਸੋਹਣੇ ਗਾਣੇ ਹੁੰਦੇ ਸੀ ਨਾ, ਟੀਵੀ ਤੇ ਜਦੋਂ ਗਾਣੇ ਆਉਂਦੇ ਨਾ ਤੇ ਉਹਨਾਂ ਨੂੰ ਸੁਣ ਕੇ ਮਜ਼ਾ ਆ ਜਾਂਦਾ ਸੀ। ਫਿਰ ਜਦੋਂ ਵਿੱਚ ਮਸ਼ਹੂਰੀ ਆ ਜਾਂਦੀ ਨਾ, ਖਿਝ ਚੜ੍ਹਦੀ ਵੀ ਇਹ ਕਿਉਂ ਯਾਰ, ਇੰਨਾ ਸੁਰ ਲੱਗਾ, ਇੰਨਾ ਮਜ਼ਾ ਆਉਣ ਡਿਆ, ਤੇ ਵਿੱਚ ਮਸ਼ਹੂਰੀਆਂ ਆ ਜਾਣੀਆਂ ਹਨਾ, ਫਲਾਣੇ ਨੰਬਰਾਂ ਤੇ ਸੰਪਰਕ ਕੀਤਾ ਜਾਵੇ 99880 26968।
ਬਹੁਤ ਜਾਂ 99 880
ਇਹ ਪਤਾ ਨਹੀਂ ਇਹ ਨੰਬਰ ਕਿਹਦਾ ਆ, ਐਵੇਂ ਕੋਈ ਲਾ ਕੇ ਮੈਂ ਤੇ ਉਹੀ ਬੋਲਦਾ।
ਜਾਂ ਸੇਮ ਸੇਮ ਪੰਜ ਅੱਖਰ ਹੁੰਦੇ ਸੀਗੇ, ਸੇਮ ਸੇਮ ਨਾ, 98 90 98 90।
ਹਾਂ ਹਾਂ, ਫਿਰ ਇੱਕ ਇਹ ਵੀ ਗੱਲ ਹੁੰਦੀ ਸੀ ਇਹਨਾਂ ਪ੍ਰੋਗਰਾਮ ਜਦੋਂ ਮਤਲਬ ਗਾਣੇ ਚੱਲਣੇ ਨਾ ਤੇ ਫਿਰ ਮਸ਼ਹੂਰੀ ਆਉਣੀ ਹਨਾ, ਪ੍ਰੋਗਰਾਮਾਂ ਲਈ ਸੰਪਰਕ ਕਰੋ 98157 26129।
ਹਾਂ,
ਯਾਰ ਬੜਾ ਮਜ਼ਾ ਆਉਂਦਾ ਹਨਾ।
ਚਲੋ ਜੀ, ਚਲੋ ਠੀਕ ਹੈ, ਅਸੀਂ ਲਾਈਕ ਹਾਸਾ ਮਖੌਲ ਐਵੇਂ ਚੱਲਦਾ ਰਹਿਣਾ ਆ। ਤੁਹਾਨੂੰ ਸਾਡੇ ਇਸ ਗਾਣੇ ਦਾ ਰਿਵਿਊ ਕਿਵੇਂ ਦਾ ਲੱਗਿਆ? ਹੋਪ ਸੋ ਤੁਸੀਂ ਸਾਰੇ ਜਣਿਆਂ ਨੇ ਡੈਫੀਨੇਟਲੀ ਸੁਣਿਆ ਹੋਣਾ ਆ ਜਿਹੜੇ 90s ਵਾਲੇ ਨੇ।
ਔਰ ਜੇ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੇ ਫੇਵਰੇਟ ਗੀਤ ਦਾ ਵੀ ਅਸੀਂ ਰਿਵਿਊ ਕਰੀਏ, ਉਹਦੇ ਬਾਰੇ ਵੀ ਚਰਚਾ ਕਰੀਏ ਕਿ ਸਾਰਿਆਂ ਨੂੰ ਪਤਾ ਲੱਗ ਸਕੇ ਕਿ ਇਸ ਗਾਣੇ ਦਾ ਮਿਊਜ਼ਿਕ ਕਿੰਨੇ ਬਣਾਇਆ, ਲਿਰਿਕਸ ਕਿਵੇਂ ਹੋਏ ਔਰ ਕੀ ਕੀ ਉਸ ਗਾਣੇ ਦੀ ਖਾਸੀਅਤ ਰਹੀ, ਤੇ ਤੁਸੀਂ ਸਾਨੂੰ ਕਮੈਂਟ ਸੈਕਸ਼ਨ 'ਚ ਆ ਕੇ ਜ਼ਰੂਰ ਦੱਸਿਓ।
Then ਹਾਂ, ਖਾਸੀਅਤ ਰਹੀ ਆ, ਜ਼ਰੂਰ ਦੱਸਿਓ ਜੀ।
ਅੱਜ ਦੇ ਰਿਵਿਊ ਦੇ ਵਿੱਚ ਸਿਰਫ ਇੰਨਾ ਹੀ। ਮੈਨੂੰ, ਪਰਮਵੀਰ ਨੂੰ ਤੇ ਇਹਨੂੰ ਦਿਓ ਇਜਾਜ਼ਤ।
ਮਨੀਸ਼ਾ ਨੂੰ
ਸਾਡੇ ਦੋਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।